ਵਾਹਿਗੁਰੂ ਜੀ ਕਾ khalsa,
ਵਾਹਿਗੁਰੂ ਜੀ ਕੀ ਫਤਿਹ।
ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੂੰ ਉਸ ਵਕਤ ਦੇ ਭ੍ਰਿਸ਼ਟ ਲੀਡਰਾਂ ਤੇ ਭ੍ਰਿਸ਼ਟ ਅਫਸਰਾਂ ਨੇ ਜ਼ਬਰ ਜ਼ੁਲਮ ਦੇ ਤਹਿਤ ਅਣਮਨੁੱਖੀ ਤਸ਼ੱਦਦ ਕਰਕੇ, ਤਸੀਹੇ ਦੇ ਦੇ ਕੇ ਕਤਲ ਕਰ ਦਿੱਤਾ, ਜਿਨ੍ਹਾਂ ਦਾ ਇਨਸਾਫ ਅੱਜ ਤੱਕ ਜਿਹੜਾ ਆ ਉਹ ਪੰਥ ਨੂੰ ਨਹੀਂ ਮਿਲਿਆ। ਤੇ ਅੱਜ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦੇ ਆਗੂ, ਅੰਮ੍ਰਿਤਸਰ ਜਿਹੜਾ ਅਕਾਲੀ ਦਲ ਹੈ, ਉਹਨਾਂ ਵੱਲੋਂ ਭਾਈ ਸਾਹਿਬ ਗੁਰਦਿਆਲ ਸਿੰਘ, ਭਾਈ ਤਰਲੋਚਨ ਸਿੰਘ ਜੀ ਸਤਿਕਾਰ ਕਮੇਟੀ, ਅਗਲੇ ਪਾਸੇ ਭਾਈ ਲਖਵੀਰ ਸਿੰਘ ਮਹਾਲਮ, ਭਾਈ ਸੁਖਜੀਤ ਸਿੰਘ ਖੋਸਾ, ਭਾਈ ਬਲਦੇਵ ਸਿੰਘ ਜੀ ਸਿਰਸਾ, ਉਹਨਾਂ ਵੱਲੋਂ ਕਰਮਵੀਰ ਸਿੰਘ, ਇਹ ਸਾਰੇ ਵੀਰ ਅੱਜ ਇੱਥੇ ਪਹੁੰਚੇ ਆ। ਤੇ ਅੱਜ ਸਾਰਿਆਂ ਵੱਲੋਂ ਸਿੱਧਵਾਂ ਬੇਟ ਜਿਹੜਾ ਥਾਣਾ ਸੀ, ਜਿੱਥੇ ਭਾਈ ਸਾਹਿਬ ਨੂੰ ਲਿਜਾ ਕੇ ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਉਦੋਂ ਬਾਅਦ ਦਰਿਆ 'ਚ ਖੜ ਕੇ ਟੁਕੜੇ ਕਰਕੇ ਸੁੱਟਿਆ ਗਿਆ, ਉਹ ਦਰਿਆ ਤੇ ਕੰਨੀਆਂ ਪਿੰਡ ਦੇ ਕੰਢੇ ਤੇ ਅਸੀਂ ਉੱਥੇ ਜਾ ਕੇ ਅੱਜ ਪੈਦਲ ਚੱਲ ਕੇ ਅਰਦਾਸ ਕਰਨੀ ਹੈ। ਤੇ ਇਸ ਪੈਦਲ ਮਾਰਚ ਦੇ ਰਾਹੀਂ ਅਸੀਂ ਅਜੋਕੇ ਸਮੇਂ ਦੀ ਪੰਜਾਬ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਤੁਰੰਤ ਇਹਦੇ ਤੇ ਵੱਖਰਾ ਕਮਿਸ਼ਨ ਬੈਠੇ, ਜਿਹੜਾ ਬਿਲਕੁਲ ਸਰਕਾਰਾਂ ਦੇ ਦਬਾਅ ਹੇਠ ਤੋਂ ਹਟ ਕੇ ਕੰਮ ਕਰੇ। ਅਰਦਾਸ ਕਰਦੇ ਹਾਂ, ਸਤਿਗੁਰੂ ਆਖਰੀ ਦਮ ਤੇ ਆਖਰੀ ਸਵਾਸ ਤੱਕ ਲੜਨ ਦੀ ਸਮਰੱਥਾ ਬਖਸ਼ੀਂ, ਤਾਂ ਕਿ ਇਹਨਾਂ ਮਹਾਨ ਸ਼ਹੀਦਾਂ ਦੇ ਡੁੱਲ੍ਹੇ ਹੋਏ ਖੂਨ ਦਾ ਇਨਸਾਫ ਲਿਆ ਜਾ ਸਕੇ, ਲੋਕਾਂ ਨੂੰ ਜਾਗਰੂਕ ਕਰ ਸਕੀਏ। ਜੇ ਜਥੇਦਾਰਾਂ ਦੀ ਜ਼ਿੰਦਗੀ ਇੱਥੇ ਹਿਫਾਜ਼ਤ ਜਾਂ ਉਹ ਸਹੀ ਨਹੀਂ, ਜ਼ਿੰਦਗੀ, ਜੀਵਨ, ਜਾਨ, ਮਾਲ, ਇੱਜ਼ਤ ਖਤਰਾ ਬਣਿਆ ਹੋਇਆ ਹੈ, ਤੇ ਆਮ ਬੰਦੇ ਦੀ ਜ਼ਿੰਦਗੀ ਕਿੰਨੀ ਕੁ ਨਿਢਾਲ ਤੇ ਬੇਹਾਲ ਹੋਊਗੀ, ਇਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਇਸ ਲਈ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਨੇ ਕਦੇ ਗੁਰੂ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਇੱਥੇ ਜਬਰ ਜ਼ੁਲਮ ਦੇ ਖਿਲਾਫ ਲੜਨ ਵਾਲੇ ਯੋਧਿਆਂ ਲਈ ਸ਼ਬਦ ਵੀ ਮਹਾਰਾਜ ਜੀ ਨੇ ਵਰਤੇ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂੰ ਨਾ ਛਾਡੈ ਖੇਤ। ਉਹ ਮਹਾਨ ਸੂਰਮੇ ਯੋਧੇ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਤੇ 1992 ਦੇ ਦਰਮਿਆਨ, ਅੱਜ ਮੇਰੇ ਖਿਆਲ ਤਿੰਨ ਦਹਾਕਿਆਂ ਤੋਂ ਜ਼ਿਆਦਾ ਸਮਾਂ ਹੋ ਗਿਆ, ਅਣਮਨੁੱਖੀ ਤਸ਼ੱਦਦ ਹੋਇਆ, ਮੁਕੱਦਮੇ ਝੂਠੇ ਪਾਉਂਦੇ ਆ, ਫਿਰ ਕੀਮਾ ਕੀਮਾ ਕਰਕੇ ਕੱਟ ਕੇ ਕਤਲ ਕਰ ਦਿੱਤੇ ਜਾਂਦੇ ਆ। ਇਹ ਤਾਂ ਸੁਣਿਆ ਸੀ ਕਿ ਕਾਉਂਕੇ ਪਿੰਡ ਦੇ ਨਗਰ ਬਾਦਾ ਪੱਤੀ ਗੁਰਦੁਆਰਾ ਸਾਹਿਬ ਤੋਂ ਫੜਿਆ ਗਿਆ। ਅੱਜ ਅਸੀਂ ਉੱਥੇ ਦਰਸ਼ਨ ਕਰਕੇ, ਅਰਦਾਸ ਕਰਕੇ ਨਿਕਲੇ। ਫਿਰ ਇਹ ਸੁਣਿਆ ਜੀ ਸਿੱਧਵਾਂ ਬੇਟ ਥਾਣੇ 'ਚ ਲਿਆਂਦੇ ਗਏ। ਉਸ ਥਾਣੇ ਤੋਂ ਇੱਕ ਪੈਦਲ ਮਾਰਚ ਕਰਕੇ ਪੈਦਲ ਚੱਲ ਕੇ ਸੰਗਤਾਂ, ਸਿੱਖ ਜਥੇਬੰਦੀਆਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਨਗਰਾਂ ਤੋਂ ਹੁੰਦੀਆਂ ਉਸ ਜਗ੍ਹਾ ਤੇ ਪਹੁੰਚੀਆਂ, ਜਿੱਥੇ ਕਹਿੰਦੇ ਕਿ ਬੁੱਚੜ ਪੁਲਸੀਆਂ ਨੇ ਤੇ ਭ੍ਰਿਸ਼ਟ ਅਫਸਰਾਂ ਦੀ ਮਿਲੀ ਭੁਗਤ ਨੇ ਸਿੱਖਾਂ ਨੂੰ ਮੱਤ ਦੇਣ ਦਾ ਜਿਹੜਾ ਇੱਕ ਸਬਕ ਸਿਖਾਉਣ ਦਾ ਲੱਕ ਬੰਨ੍ਹਿਆ ਹੋਇਆ ਹੈ, ਜਦ ਕਿ ਸਿੱਖਾਂ ਦੀ ਕੋਈ ਇਹਨਾਂ ਨਾਲ ਵਿਰੋਧਤਾ ਨਹੀਂ ਸੀ, ਪਰ ਬਣਾ ਕੇ ਨਜਾਇਜ਼ ਜਿੰਨੀ ਧੱਕੇਸ਼ਾਹੀ ਦਰਿੰਦਗੀ ਕਹਿ ਸਕੀਏ ਕੀਤੀ ਗਈ, ਭਾਈ ਸਾਹਿਬ ਨੂੰ ਸ਼ਹੀਦ ਕਰਕੇ ਟੁਕੜੇ ਟੁਕੜੇ ਕਰਕੇ ਲਾਸ਼ ਦੇ ਕਹਿੰਦੇ ਦਰਿਆ 'ਚ ਰੋੜ੍ਹ ਦਿੱਤਾ ਸਤਲੁਜ। ਕਿੱਥੇ ਰੋੜ੍ਹ ਦਿੱਤਾ, ਉਹ ਆਪਾਂ ਇਸ ਵਕਤ ਭਾਈ ਮੋਹਨ ਸਿੰਘ ਜੀ, ਭਾਈ ਰੋਸ਼ਨ ਸਿੰਘ ਜੀ ਤੇ ਭਾਈ ਹਰਨੇਕ ਸਿੰਘ ਹੋਣੀਂ ਜਿਹੜੇ ਇੱਥੇ ਪੁਰਾਣੇ ਬਜ਼ੁਰਗ ਨੇ, ਭਾਈ ਦਰਸ਼ਨ ਸਿੰਘ ਹੋਣੀਂ ਪੁਰਾਣੇ, ਭਾਈ ਮੋਹਨ ਸਿੰਘ ਹੋਣੀਂ, ਇਹਨਾਂ ਸਾਰਿਆਂ ਨੇ ਸਾਨੂੰ ਜੋ ਜੋ ਦੱਸਿਆ, 3 ਸਾਲ ਤੋਂ ਅਸੀਂ ਆਉਣੇ ਸ਼ੁਰੂ ਹੋਏ ਆਂ ਤੇ ਅੱਜ ਤੀਸਰੇ ਸਾਲ 'ਚ ਉਸ ਜਗ੍ਹਾ ਤੇ ਪਹੁੰਚੇ ਆਂ ਜਿੱਥੇ ਭਾਈ ਸਾਹਿਬ ਹੋਣਾਂ ਦੇ ਟੁਕੜੇ ਕਰ ਕਰਕੇ ਦਰਿਆ ਦੇ ਵਿੱਚ ਰੋੜ੍ਹ ਦਿੱਤੇ ਗਏ ਕਿ ਲਾਸ਼ ਤੱਕ ਨਹੀਂ ਲੱਭਣੀ ਚਾਹੀਦੀ ਭਾਈ ਗੁਰਦੇਵ ਸਿੰਘ ਕਾਉਂਕੇ ਦੀ। ਕਿੰਨਾ ਕੁ ਗੁੱਸਾ ਕੱਢਿਆ ਗਿਆ, ਕਿਸ ਗੱਲ ਦਾ ਕੱਢਿਆ ਗਿਆ, ਇਹਦਾ ਜਵਾਬ ਅੱਗੇ ਜਾ ਕੇ ਆਪਾਂ ਉਹ ਵੀ ਗੱਲ ਕਰਦੇ ਆਂ। ਆਓ ਆਪਾਂ ਭਾਈ ਸਾਹਿਬ ਤੋਂ ਪੁੱਛਦੇ ਆਂ ਕਿ ਇਹ ਜਗ੍ਹਾ ਕਦੋਂ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਤੇ ਕਿੰਨੇ ਸਾਲਾਂ ਤੋਂ ਇੱਥੇ ਕੀ ਸੀ? ਜੀ ਭਾਈ ਸਾਹਿਬ।
ਜੀ, ਵਾਹਿਗੁਰੂ ਜੀ ਕਾ khalsa,
ਜੀ ਕੀ ਫਤਿਹ।
ਇਹ ਜੀ 92-93 ਦੀ ਗੱਲ ਹੈ ਜੀ ਤਕਰੀਬਨ। ਜੀ। ਇੱਥੇ ਸਤਲੁਜ ਦਰਿਆ ਚੱਲਦਾ ਸੀ ਪੂਰਾ, ਮਤਲਬ 8-10 ਫੁੱਟ ਪਾਣੀ ਸੀ ਜਿਸ ਜਗ੍ਹਾ ਤੇ ਖੜ੍ਹੇ ਹਾਂਜੀ।
ਇਸ ਜਗ੍ਹਾ ਤੇ।
ਤਾਂ ਉੱਧਰੋਂ ਸਵੇਰ ਦਾ ਟਾਈਮ ਸੀ 5-6 ਵਜੇ।
ਅੰਮ੍ਰਿਤ ਵੇਲੇ।
ਹਾਂਜੀ, ਗੱਡੀਆਂ ਆਈਆਂ ਬਹੁਤ ਤੇ ਇੱਥੇ ਬਹੁਤ ਜਾਣੀ ਕਿ ਫਾਇਰਿੰਗ ਫੂਰਿੰਗ ਵੀ ਹੋਈ। ਤਾਂ ਅਸੀਂ ਪਿੱਛੇ ਆਏ, ਸਾਰੇ ਪਿੰਡ ਨਿਕਲ ਆਏ ਵੀ ਕੀ ਗੱਲ ਹੋ ਗਈ ਸੀ। ਮੈਂ ਉਸ ਟਾਈਮ ਮੈਂਬਰ ਪੰਚਾਇਤ ਸੀ।
ਠੀਕ ਹੈ।
ਸਰਪੰਚ ਵੀ ਸੀ। ਫਿਰ ਸਾਨੂੰ ਇਹਨਾਂ ਨੇ ਜਿਹੜੇ ਮੁਲਾਜ਼ਮ ਖੜ੍ਹੇ, ਸਾਨੂੰ ਪਿਛਾਂਹ ਮੋੜ ਦਿੱਤੇ ਸੀ। ਇੱਥੇ ਝੱਲ ਬੂਝੀ ਮਾੜੀ ਮੋਟੀ ਹੁੰਦੀ ਸੀ, ਦਰਿਆ ਦਾ ਕੰਢਾ ਸੀ। ਅੱਛਾ। ਤਾਂ ਫਿਰ ਸਾਨੂੰ ਪਿੱਛੇ ਮੋੜ ਦਿੱਤਾ ਸੀ। ਬਾਅਦ 'ਚ ਪਤਾ ਲੱਗਾ ਜੀ ਫਿਰ ਵੀ ਇਹ ਭਾਈ ਗੁਰਦੇਵ ਕਾਉਂਕਾ ਸਾਹਿਬ ਸੀ।
ਓਕੇ, ਉਦੋਂ ਨਹੀਂ ਪਤਾ ਲੱਗਿਆ?
ਨਹੀਂ ਜੀ, ਉਦੋਂ ਸਾਨੂੰ ਪਿੱਛੇ ਮੋੜ ਦਿੱਤਾ, ਨੇੜੇ ਨਹੀਂ ਆਉਣ ਦਿੱਤਾ ਸੀ।
ਇਹ ਭਾਈ ਰੇਸ਼ਮ ਸਿੰਘ ਨੇ, ਕਿੰਨੀ ਉਮਰ ਭਾਈ ਸਾਹਿਬ?
ਰੋਸ਼ਨ ਸਿੰਘ।
70 ਸਾਲ ਉਮਰ ਇਹਨਾਂ ਦੀ। ਭਾਈ ਰੋਸ਼ਨ ਸਿੰਘ। ਹੁਣ ਇਹ ਸੰਗਤ ਜੀ ਤੁਹਾਡੇ ਸਾਹਮਣੇ ਨੇ ਤੇ ਉਸ ਵਕਤ ਦੇ ਪੰਚਾਇਤ ਮੈਂਬਰ ਸੀ। ਕਹਿੰਦੇ ਜੀ ਅੰਮ੍ਰਿਤ ਵੇਲੇ ਭਾਈ ਕਾਉਂਕੇ ਜੀ ਨੂੰ ਲਿਆਂਦਾ ਗਿਆ, ਕਿਹੋ ਜਿਹਾ ਸਮਾਂ ਤੇ ਕਿਸ ਤਰ੍ਹਾਂ ਦੇ ਹਾਲਾਤ, ਗੋਲੀਆਂ ਚਲਾਈਆਂ ਗਈਆਂ, ਲੋਕਾਂ ਨੂੰ ਡਰਾ ਕੇ ਅੰਦਰ ਵਾੜਿਆ ਜਾਂਦਾ ਹੈ। ਤੇ ਉਹ ਪੁਲਿਸ ਦੀਆਂ ਗੱਡੀਆਂ ਇੱਥੇ ਲਿਆ ਕੇ, ਇੱਥੇ ਪਾਣੀ ਸੀ 10-10 ਫੁੱਟ, ਅੱਜ ਇੱਥੇ ਖੜ੍ਹੇ ਆ। ਤੇ ਕਹਿੰਦੇ ਨੇ 88 ਵੇਲੇ ਅੱਗੇ ਸੀ ਪਾਣੀ, ਇੱਥੇ ਫੇਰ 92 ਚ ਇੱਥੇ ਆਇਆ। ਹਾਂਜੀ। ਹੁਣ ਪਾਣੀ ਫੇਰ ਇੱਥੋਂ ਹਟਵਾਂ ਚਲਿਆ ਗਿਆ ਪਿਛਾਂਹ ਨੂੰ, ਵੀ ਦਰਿਆ ਆਪਣੇ ਰਾਹ ਜਿਹੜੇ ਨੇ ਸਮੇਂ-ਸਮੇਂ ਨਾਲ। ਤੇ ਹੁਣ ਆਹ ਜਗ੍ਹਾ ਉਹ ਹੈ ਜਿੱਥੇ ਅਸੀਂ ਕਣਕ 'ਚ ਖੜ੍ਹੇ ਆਂ, ਜਿੱਥੇ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਟੋਟੇ ਕਰ ਕਰਕੇ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਗਿਆ। ਹੁਣ ਇਹਦਾ ਇਨਸਾਫ ਕਿਹਨੇ ਲੈਣਾ ਸੀ? ਪੰਥ ਨੇ, تے ਮਾਫੀ ਦਿਓ, ਪੰਥ ਦੀ ਵਾਗ ਡੋਰ ਜਿਨ੍ਹਾਂ ਲੋਕਾਂ ਨੂੰ ਫੜਾਈ, ਉਹਨਾਂ ਲੋਕਾਂ ਨੇ ਰੋੜ੍ਹਨ ਵਾਲੇ ਅਫਸਰਾਂ ਨੂੰ ਪੁੱਤਰ ਆਖਿਆ ਤੇ ਜਿਹੜੇ ਮਾਰ ਦਿੱਤੇ ਗਏ ਉਹਨਾਂ ਨੂੰ ਅੱਤਵਾਦੀ ਬਣਾ ਦਿੱਤਾ। ਤੇ ਅੱਜ ਅਸੀਂ ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦੀ ਸ਼ਹਾਦਤ ਨੂੰ ਜਿੱਥੇ ਨਤਮਸਤਕ ਹੁੰਨੇ ਆਂ, ਜਿਨ੍ਹਾਂ ਜਬਰ ਦਾ ਮੁਕਾਬਲਾ ਸਬਰ ਨਾਲ ਕਰ ਕੇ ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਬਾਬਾ ਬੰਦਾ ਸਿੰਘ ਜੀ ਬਹਾਦਰ, ਉਹ ਮਹਾਨ ਸ਼ਹੀਦਾਂ ਵਾਲਾ ਜੇਹੜਾ ਇਤਿਹਾਸ ਸੀ ਉਹਨੂੰ ਦੁਬਾਰੇ ਸਿਰਜ ਦਿੱਤਾ। ਜਿੱਥੇ ਭਾਈ ਸਾਹਿਬ ਨੂੰ ਨਤਮਸਤਕ ਹੁੰਨੇ, ਨਮਸਕਾਰ ਕਰਦੇ ਆਂ, ਉੱਥੇ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦੇ ਆਂ, ਜਾਗਰੂਕ ਹੋਵੋ। ਗੁਰਮੁਖੋ, ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਹੋਈ ਤੇ ਮਹਾਰਾਜ ਜੀ ਕਹਿੰਦੇ, "ਤੇਰਾ ਕੀਆ ਮੀਠਾ ਲਾਗੈ।" ਜੇ ਹੁਣ ਰੱਬ ਦਾ ਕੀਤਾ ਮਿੱਠਾ ਲੱਗਿਆ ਤੇ ਫਿਰ ਗੁਰੂ ਹਰਗੋਬਿੰਦ ਸਾਹਿਬ ਨੂੰ ਕੀ ਲੋੜ ਸੀ ਮੀਰੀ ਪੀਰੀ ਦਾ ਸਿਧਾਂਤ ਖੜਾ ਕਰਕੇ ਤੇ ਚੰਦੂ ਦੇ ਨਕੇਲ ਪਾਉਣ ਦੀ? ਫਿਰ ਅਗਲਾ ਸਵਾਲ ਖੜਾ ਹੋ ਜਾਂਦਾ ਵੀ ਜਦੋਂ ਤੇਰਾ ਕੀਆ ਮੀਠਾ ਲਾਗੈ, ਫਿਰ ਚੰਦੂ ਨੂੰ ਨਕੇਲ ਕਿਉਂ ਪਾਈ? ਚੰਦੂ ਨੂੰ ਨਕੇਲ ਇਸ ਕਰਕੇ ਪਾਈ, ਤੇਰਾ ਕੀਆ ਮੀਠਾ ਲਾਗੈ ਦੇ ਵਿੱਚ ਜਿੱਥੇ ਜਬਰ ਦਾ ਮੁਕਾਬਲਾ ਸਬਰ ਨਾਲ ਕਰਕੇ ਗੁਰੂ ਅਰਜਨ ਸਾਹਿਬ ਸ਼ਹੀਦੇ ਜਾਮ ਪੀ ਗਏ ਨੇ, ਉੱਥੇ ਅਣਮਨੁੱਖੀ ਤਸ਼ੱਦਦ ਕਰਨ ਵਾਲੀਆਂ ਸਰਕਾਰਾਂ ਨੂੰ ਨੱਥ ਪਾਉਣੀ ਜ਼ਰੂਰੀ ਹੈ। ਜੇ ਅੱਜ ਗੁਰੂ ਅਰਜਨ ਸਾਹਿਬ ਨਾਲ ਇੰਜ ਹੋਇਆ ਹੈ ਤੇ ਆਮ ਬੰਦੇ ਦੀ ਜ਼ਿੰਦਗੀ ਨਾਲ ਕੀ ਬੀਤੂ, ਇਹ ਗੁਰੂ ਹਰਗੋਬਿੰਦ ਸਾਹਿਬ ਚੰਗੀ ਤਰ੍ਹਾਂ ਜਾਣ ਗਏ ਸੀ। ਧਾਕੜਾਂ ਨੂੰ ਨੱਥ ਪਾਉਣੀ, ਜਬਰ ਜ਼ੁਲਮ ਨੂੰ, ਮਜ਼ਲੂਮਾਂ ਦੇ ਨਾਲ ਖੜਨਾ ਹੈ ਤੇ ਫਿਰ ਇਹ ਚੰਦੂਆਂ ਨੂੰ ਸਜ਼ਾਵਾਂ ਦੇਣੀਆਂ ਹੋਣਗੀਆਂ, ਦਿੱਤੀਆਂ ਗਈਆਂ। ਤੇ ਅੱਜ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਸ਼ਹੀਦੀ ਤੋਂ ਬਾਅਦ ਸਿੱਖ ਪੰਥ ਨੂੰ ਲੱਕ ਬੰਨ੍ਹ ਕੇ ਲੜਨਾ ਚਾਹੀਦਾ ਸੀ ਕਿ ਉਹਨਾਂ ਜਬਰ ਜ਼ੁਲਮ ਕਰਨ ਵਾਲਿਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਭਵਿੱਖ ਵਿੱਚ ਕੋਈ ਕਿਸੇ ਨੂੰ ਕਿਸੇ ਨਾਲ ਧੱਕਾ ਨਾ ਕਰ ਸਕੇ ਔਰ ਕਿਸੇ ਨਾਲ ਇਸ ਤਰ੍ਹਾਂ ਦਾ ਅਣਮਨੁੱਖੀ ਤਸ਼ੱਦਦ ਨਾ ਹੋਵੇ। ਤੇ ਜੇ ਭਾਈ ਗੁਰਦੇਵ ਸਿੰਘ ਕਾਉਂਕੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕੋਹ ਕੋਹ ਕੇ ਮਾਰ ਕੇ ਦਰਿਆ 'ਚ ਰੋੜ੍ਹ ਦਿੱਤਾ ਜਾ ਸਕਦਾ ਹੈ, ਲਾਸ਼ ਤੱਕ ਨਹੀਂ ਲੱਭਦੀ, ਤੇ ਫਿਰ ਆਮ ਬੰਦੇ ਨਾਲ ਕੀ ਹੋਊ, ਇਹ ਪੰਜਾਬ ਵਾਲਿਓ ਸੋਚ ਲਿਓ। ਤੇ ਖਾਸ ਕਰਕੇ ਸਿੱਖ ਕੌਮ ਜ਼ਰੂਰ ਸੋਚ ਲੇ, ਕਿਉਂਕਿ ਇਹ ਜੋ ਕੁਝ ਵਾਪਰਿਆ, ਇਹ ਸਿੱਖ ਕੌਮ ਨਾਲ ਵਾਪਰਿਆ। ਲੱਖਾਂ ਮੁੰਡੇ ਮਾਰ ਦਿੱਤੇ ਨੇ, ਸਿੱਖ ਕੌਮ ਦੇ ਮਾਰੇ ਗਏ। ਅੱਜ ਵੀ ਜਿਹੜੀ ਲਿਸਟ ਬਣੀ, ਉਹਦੇ ਵਿੱਚ ਜ਼ਿਆਦਾਤਰ ਸਿੱਖ ਬੱਚਿਆਂ ਨੂੰ ਨਿਸ਼ਾਨਾ ਬਣਾਇਆ ਜਾਊ। ਕਿਹਨਾਂ ਨੂੰ? ਜਿਹੜੇ ਕਿਤੇ ਸਿੱਖੀ ਦੀ, ਪੰਥ ਦੀ, ਲੋਕਤੰਤਰ ਦੀ, ਮਨੁੱਖੀ ਅਧਿਕਾਰਾਂ ਦੀ, ਭਾਈਚਾਰਕ ਸਾਂਝ ਤੇ ਸਰਬੱਤ ਦੇ ਭਲੇ ਦੀ ਗੱਲ ਕਰਦੇ। ਇਸ ਲਈ ਜਾਗਰੂਕ ਹੋਣਾ ਜ਼ਰੂਰੀ ਹੈ। ਤੇ ਇੱਥੇ ਮਾਨ ਸਰਕਾਰ, ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿਣਾ ਚਾਹਾਂਗੇ, ਤੁਸੀਂ ਵਿਧਾਨ ਸਭਾ 'ਚ ਬਾਹਰ ਸਟੇਜਾਂ ਤੇ ਕਹਿੰਦੇ ਹੋ ਕਾਂਗਰਸ ਦੀ ਸਰਕਾਰ ਨੇ ਮੁੰਡੇ ਮਾਰੇ ਆ, ਤੇ ਅਕਾਲੀਆਂ ਦੀ ਸਰਕਾਰ ਨੇ ਮੁੰਡੇ ਮਾਰਨ ਵਾਲੇ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ, ਫੀਤੀਆਂ ਲਾਈਆਂ। ਮਾਨ ਸਾਹਿਬ, ਹੁਣ ਤੇ ਕਾਂਗਰਸੀਆਂ ਦੀ ਸਰਕਾਰ ਨਹੀਂ, ਹੁਣ ਤੇ ਅਕਾਲੀਆਂ ਦੀ ਸਰਕਾਰ ਵੀ ਨਹੀਂ, ਹੁਣ ਤੇ ਤੁਹਾਡੀ ਸਰਕਾਰ ਤੇ ਤੁਹਾਨੂੰ ਪੰਜਾਬ ਨੇ ਬਹੁਮਤ ਦਿੱਤਾ ਹੋਇਆ ਹੈ। ਤੇ ਫਿਰ ਸੋਚਦੇ ਕੀ ਹੋ? ਬਿਠਾਓ ਵੱਖਰਾ ਕਮਿਸ਼ਨ, ਕਰੋ ਟਾਈਮ ਬਾਉਂਡ, ਸਮੇਂ ਬੱਧ, ਔਰ ਕਰੋ ਐਲਾਨ ਕਿ 1977 ਤੋਂ ਲੈ ਕੇ ਹੁਣ ਤੱਕ ਜਿੰਨੇ ਨਜਾਇਜ਼ ਮੁਕੱਦਮੇ ਦਰਜ ਕਰਕੇ, ਝੂਠੇ ਮੁਕਾਬਲੇ ਬਣਾ ਕੇ ਪੰਜਾਬ ਦੇ ਨੌਜਵਾਨ ਭ੍ਰਿਸ਼ਟ ਅਫਸਰਾਂ ਨੇ ਫੀਤੀਆਂ ਲਵਾਉਣ ਖਾਤਰ ਮਾਰੇ ਨੇ, ਉਹਨਾਂ ਸਾਰਿਆਂ ਨੂੰ ਲਾਈਨ ਹਾਜ਼ਰ ਕੀਤਾ ਜਾਊ, ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਕਰ ਦਿਓ, ਤੁਹਾਡਾ ਵੀ ਇਤਿਹਾਸ ਲਿਖਿਆ ਜਾਊ। ਨਹੀਂ ਤਾਂ ਬਾਕੀ ਸਰਕਾਰਾਂ ਦੀ ਤਰ੍ਹਾਂ ਤੁਸੀਂ ਜਦੋਂ NGO ਚਲਾਉਣ ਤੱਕ ਸੀਮਤ ਰਹਿ ਜਾਓਗੇ, ਉਹ ਪੰਜਾਬ ਨੂੰ ਬਿਲਕੁਲ ਪਸੰਦ ਨਹੀਂ। ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹਾਂਗੇ ਕਿ ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਸ਼ਹਾਦਤ ਦਾ ਇਨਸਾਫ ਲਈ ਇਹਦੀ ਤੁਰੰਤ ਸਿੱਟ ਬਣੇ, ਕਮਿਸ਼ਨ ਬੈਠੇ ਤੇ ਸਮੇਂ 'ਚ ਰਹਿ ਕੇ ਇਸ ਨੂੰ ਨੇਪਰੇ ਚਾੜ੍ਹੇ। ਤੇ ਇਹ ਜਿਹੜੀ ਉਹ ਜਗ੍ਹਾ ਹੈ ਜਿੱਥੇ ਅੱਜ ਤੀਸਰਾ ਅਸੀਂ ਇਨਸਾਫ ਮਾਰਚ ਪੈਦਲ ਚੱਲ ਕੇ ਲੈ ਕੇ ਆਏ ਹਾਂ। ਸੰਗਤਾਂ ਨੂੰ ਅਪੀਲ ਕਰਦੇ ਹਾਂ, ਜਿੱਥੋਂ ਜਿੱਥੋਂ ਵੀ ਇਹ ਲਾਈਵ ਸਾਡਾ ਵੇਖ ਰਹੀਆਂ ਨੇ, ਉਹ ਦੂਜਿਆਂ ਨਾਲ ਸਾਂਝਾ ਵੀ ਕਰਨ। ਆਉਣ ਵਾਲੇ ਸਮੇਂ ਲਈ ਸਾਨੂੰ ਪੈਸਿਆਂ ਕਰਕੇ ਨਹੀਂ, ਸੋਚ ਕਰਕੇ ਸਾਡਾ ਸਹਿਯੋਗ ਦਿਓ। ਭਾਈ ਗੁਰਦੇਵ ਸਿੰਘ ਕਾਉਂਕੇ, ਭਾਈ ਜਸਵੰਤ ਸਿੰਘ ਖਾਲੜਾ ਜੀ ਵਰਗਿਆਂ ਦਾ ਇਹ ਪੈਗਾਮ ਹੈ, ਅਮਰ ਸ਼ਹੀਦਾਂ ਦਾ ਪੈਗਾਮ, ਜਾਰੀ ਰੱਖਣਾ ਹੈ ਸੰਗਰਾਮ। ਸਾਡੀ ਮੌਤ ਤੇ ਨਾ ਰੋਇਓ, ਸਾਡੀ ਸੋਚ ਨੂੰ ਬਚਾਇਓ, ਇਨਸਾਫ ਲਈ ਖੜ੍ਹਿਓ, ਸਾਡੇ ਮੁਆਵਜ਼ੇ ਨਾ ਖਾਇਓ। ਅੱਜ ਸਾਨੂੰ ਸਾਰਿਆਂ ਨੂੰ ਇਹਦੇ ਤੇ ਪਹਿਰਾ ਦੇਣ ਦੀ ਜ਼ਰੂਰਤ ਹੈ ਤੇ ਅਗਲੇ ਸਾਲ ਜਿਹੜਾ ਮਾਰਚ ਹੋਵੇ, ਇੱਕ ਇੱਕ ਕਦਮ ਤੁਹਾਡਾ ਇਨਸਾਫ ਲਈ ਹੋਵੇਗਾ, ਜਬਰ ਜ਼ੁਲਮ ਦੇ ਖਿਲਾਫ ਹੋਵੇਗਾ। ਇਸ ਲਈ ਆਉਣ ਵਾਲੇ ਸਮੇਂ 'ਚ ਕਦਮ ਨਾਲ ਕਦਮ ਮਿਲਾ ਕੇ ਜ਼ਰੂਰ ਚੱਲਣਾ। ਤੇ ਜਿੰਨੀਆਂ ਵੀ ਅੱਜ ਸਤਿਕਾਰ ਕਮੇਟੀਆਂ ਤੋਂ ਸਾਡੇ ਵੀਰ ਭਾਈ ਲਖਵੀਰ ਸਿੰਘ ਮਾਲਮ, ਭਾਈ ਤਰਲੋਚਨ ਸਿੰਘ, ਭਾਈ ਸੁਖਜੀਤ ਸਿੰਘ ਖੋਸਾ, ਸਿੱਖ ਸਦਭਾਵਨਾ ਦਲ, ਸ਼ੇਰੇ ਪੰਜਾਬ ਦਲ, ਸ਼ੇਰੇ ਪੰਜਾਬ ਸੇਵਾ ਕੇਂਦਰ, ਕਿਸਾਨ ਜਥੇਬੰਦੀਆਂ, ਸਾਡੇ ਬਲਦੇਵ ਸਿੰਘ ਸਿਰਸਾ ਹੋਣਾਂ ਵੱਲੋਂ, ਕਰਮਵੀਰ ਸਿੰਘ, ਹੋਰ ਜਿੰਨੀਆਂ ਸਿੱਖ ਸੰਗਤਾਂ ਇੱਥੇ ਅੱਜ ਆਈਆਂ ਨੇ, ਇੱਥੇ ਦੇ ਲੋਕਲ ਸਿੱਖ ਸੰਗਤਾਂ, ਪਿੰਡ ਦੀਆਂ ਸੰਗਤਾਂ, ਨਗਰ ਨਿਵਾਸੀ, ਜਿੰਨੇ ਸਾਡੇ ਇੱਥੇ ਵੀਰ ਰਸਤੇ 'ਚ ਮਿਲੇ, ਕੋਈ ਪੰਚਾਇਤ ਮੈਂਬਰ ਕੰਨੀਆਂ ਪਿੰਡ ਦੇ, ਸਿੱਧਵਾਂ ਬੇਟ ਦੇ, ਕਾਉਂਕੇ ਤੋਂ ਭਾਈ ਹਰਨੇਕ ਸਿੰਘ ਹੋਣੀਂ, ਇਹ ਭਾਈ ਰੋਸ਼ਨ ਸਿੰਘ ਹੋਣੀਂ, ਭਾਈ ਲਖਵੀਰ ਸਿੰਘ, ਜਿਹੜੇ ਭਾਈ ਮੰਗਲ ਸਿੰਘ ਹੋਣੀਂ ਕੰਨੀਆਂ ਤੋਂ, ਮੈਂ ਸਾਰਿਆਂ ਦਾ ਧੰਨਵਾਦ ਕਰਨ ਦੀ ਬਜਾਏ ਮੈਂ ਅਰਦਾਸ ਕਰਾਂਗਾ, ਸਤਿਗੁਰੂ ਇਹਨਾਂ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀਂ। ਇਹ